ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Khalsa dairy farm ਤੇ। ਕਿਸਾਨ ਵੀਰੋ, ਆ ਜਿਹੜੀ ਸਕਰੀਨ ਤੇ ਤੁਸੀਂ ਗਾਂ ਦੇਖ ਰਹੇ ਹੋ, ਇਹ ਗਾਂ ਨੂੰ ਹੋ ਗਿਆ Fibrosis mastitis। ਇਹ ਕਿਵੇਂ ਹੋਈ ਹੈ, ਕੀ ਇਹਦਾ ਟਰੀਟਮੈਂਟ ਹੈ, ਇਹਦਾ ਤੁਹਾਨੂੰ ਸਾਰਾ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਦੇਖਿਓ, ਸਕਿਪ ਕਰਕੇ ਵੀਡੀਓ ਨਾ ਦੇਖਿਓ। ਜਿਹੜੇ ਪਾਸੇ ਆਪਾਂ ਬੈਠ ਕੇ ਚਵਾਈ ਕਰਦੇ ਹਾਂ, ਇਸ ਪਾਸੇ ਹਵਾਨਾ ਤੁਸੀਂ ਦੇਖਿਓ ਵੀ ਸੁੱਜਿਆ ਪਿਆ, ਬਿਲਕੁਲ ਪੱਥਰ ਵਰਗਾ ਕਠੋਰ ਹੋਇਆ ਪਿਆ, ਸਖਤ ਹੋਇਆ ਪਿਆ, ਰੈਡਨੈਸ ਹੈ, ਇਹ ਜਗ੍ਹਾ ਗਰਮ ਵੀ ਹੈ। ਕਿਸਾਨ ਵੀਰੋ, ਇਹ ਜਦੋਂ ਮਸਟਾਈਟਸ, ਆਪਾਂ ਕਿਸਾਨ ਵੀਰ ਧਿਆਨ ਨਹੀਂ ਦਿੰਦੇ, ਸ਼ੁਰੂਆਤ ਦੇ ਵਿੱਚ ਕਲੀਨਿਕਲ ਜਾਂ ਸਬ ਕਲੀਨਿਕਲ ਮਸਟਾਈਟਸ ਹੁੰਦੀ ਹੈ, ਛਿੱਦੀਆਂ ਆਉਂਦੀਆਂ ਜਾਂ ਦੁੱਧ ਦਾ ਥੋੜ੍ਹਾ ਟੇਸਟ ਦਾ ਫਰਕ ਪੈਂਦਾ, ਆਪਾਂ ਉੱਥੇ ਗੌਰ ਕਰਨੀ ਹੁੰਦੀ ਹੈ, ਪਰੰਤੂ ਉਹ ਸਮਾਂ ਲੰਘ ਜਾਂਦਾ ਤੇ ਫਿਰ ਇਹ ਜਿਹੜੀ ਮਸਟਾਈਟਸ Fibrosis mastitis ਦੇ ਵਿੱਚ ਚੇਂਜ ਹੋ ਜਾਂਦੀ ਹੈ, ਲੇਵਾ ਪੱਥਰ ਵਰਗਾ ਹੋ ਜਾਂਦਾ। ਆਹ ਜਗ੍ਹਾ ਤੋਂ ਤੁਸੀਂ ਦੇਖੋ ਵੀ ਜਿਹੜੇ ਤੇ ਆਪਾਂ ਹੱਥ ਲਾ ਕੇ ਦੇਖ ਰਹੇ ਹੋ, ਇਹ ਜਗ੍ਹਾ ਇੱਥੋਂ ਪੱਥਰ ਵਰਗਾ ਸਖਤ ਹੈ ਤੇ ਗਾਂ ਦਰਦ ਵੀ ਮਹਿਸੂਸ ਕਰ ਰਹੀ ਹੈ। ਇਹ ਜਗ੍ਹਾ ਗਰਮ ਹੈ। ਥਣ ਦੇ ਵਿੱਚੋਂ ਦੁੱਧ ਸਹੀ ਆ ਰਿਹਾ, ਪ੍ਰੋਪਰ ਆ ਰਿਹਾ। ਕਈ ਕੇਸਾਂ ਦੇ ਵਿੱਚ ਦੁੱਧ ਨਹੀਂ ਆਉਂਦਾ, ਦੁੱਧ ਬੰਦ ਹੋ ਜਾਂਦਾ। ਉੱਪਰੋਂ ਜਿਹੜੇ ਗਲੈਂਡਸ ਹੁੰਦੇ ਦੁੱਧ ਬਣਾਉਣ ਵਾਲੀਆਂ ਗ੍ਰੰਥੀਆਂ ਹੁੰਦੀਆਂ, ਉਹ ਵੀ ਡੈੱਡ ਹੋਣੀਆਂ ਸਟਾਰਟ ਹੋ ਜਾਂਦੀਆਂ, ਪੱਥਰ ਬਣ ਜਾਂਦੀਆਂ। ਕਿਸਾਨ ਵੀਰੋ, ਜੇਕਰ ਦੁੱਧ ਆ ਰਿਹਾ ਪਸ਼ੂ ਦੇ ਅੰਦਰੋਂ, ਦੁੱਧ ਬਣ ਰਿਹਾ, ਸਹੀ ਬਣ ਰਿਹਾ, ਇਸ ਵਿੱਚ ਘਬਰਾਉਣ ਦੀ ਕੋਈ ਲੋੜ ਨਹੀਂ। ਟਰੀਟਮੈਂਟ ਤੁਹਾਨੂੰ ਦੱਸਾਂਗੇ, ਉਹ ਟਰੀਟਮੈਂਟ ਕਰਕੇ ਤੁਸੀਂ ਆਪਣੇ ਪਸ਼ੂ ਦਾ ਟਰੀਟਮੈਂਟ ਹੱਲ ਕਰ ਸਕਦੇ ਹੋ। ਤੇ ਕਿਸਾਨ ਵੀਰੋ, ਜਦੋਂ ਟੈਂਪਰੇਚਰ ਤੁਹਾਡੇ ਪਸ਼ੂ ਨੂੰ ਇਹ ਦਰਦ ਕਰਕੇ, ਸੂਜਨ ਕਰਕੇ ਪਸ਼ੂ ਦਾ ਟੈਂਪਰੇਚਰ ਹਾਈ ਹੋ ਗਿਆ ਤੇ ਪਸ਼ੂ ਪੱਠੇ ਖਾਣੇ ਬੰਦ ਕਰ ਦਿੰਦਾ, ਫੀਡ ਦਾਣਾ ਚਰਨਾ ਖਾਣਾ ਪਸ਼ੂ ਬੰਦ ਕਰ ਦਿੰਦਾ, ਪਸ਼ੂ ਦਰਦ ਮਹਿਸੂਸ ਕਰਦਾ, ਬੁਖਾਰ ਰਹਿੰਦਾ ਨਾਲ। ਕਿਸਾਨ ਵੀਰੋ, ਆ ਤੁਸੀਂ ਦੂਸਰੀ ਸਾਈਡ ਤੋਂ ਦੇਖੋ ਵੀ ਬਿਲਕੁਲ ਨਾਰਮਲ ਹੈ, ਕੋਈ ਇੱਧਰ ਦਰਦ ਨਹੀਂ, ਕੋਈ ਸੂਜਨ ਨਹੀਂ, ਕੋਈ ਰੈਡਨੈਸ ਨਹੀਂ, ਬਿਲਕੁਲ ਜਗ੍ਹਾ ਠੰਡੀ ਹੈ, ਇਹ ਨਾਰਮਲ ਹੈ, ਨਰਮ ਹੈ, ਬਿਲਕੁਲ ਰੂੰ ਵਰਗੀ ਨਰਮ ਹੈ। ਇਸ ਜਗ੍ਹਾ 'ਤੇ ਤੁਹਾਨੂੰ ਆਪਾਂ ਹੱਥ ਲਾ ਕੇ ਦਿਖਾਉਂਦੇ ਹਾਂ ਵੀ ਬਿਲਕੁਲ ਨਰਮ ਹੈ, ਕੋਈ ਦਿੱਕਤ ਪਰੇਸ਼ਾਨੀ ਵਾਲੀ ਗੱਲ ਨਹੀਂ ਗੀ, ਪਸ਼ੂ ਦਰਦ ਮਹਿਸੂਸ ਨਹੀਂ ਕਰਦਾ। ਤੇ ਇਸ ਜਗ੍ਹਾ ਤੇ ਆ ਦੇਖੋ ਬਿਲਕੁਲ ਨਰਮ ਹੈ, ਕੋਈ ਦਿੱਕਤ ਵਾਲੀ। ਪਰ ਦੂਸਰੇ ਸਾਈਡ ਤੋਂ ਜੇ ਆਪਾਂ ਦੇਖੀਏ ਤਾਂ ਉਹ ਲੇਵਾ ਉਹ ਸਾਈਡ ਪੱਥਰ ਵਰਗਾ ਕਠੋਰ ਹੋਇਆ ਪਿਆ, ਸਖਤ ਹੈ। ਕਿਸਾਨ ਵੀਰੋ, ਇਹਦੇ ਵਿੱਚ ਆਪਾਂ ਟਰੀਟਮੈਂਟ ਕੀ ਕਰਨਾ ਹੈ? ਤੁਸੀਂ ਇਹਦੇ ਵਿੱਚ ਨਾਰਮਲ ਟਰੀਟ ਆਪਣੇ ਆਪ ਕਰ ਸਕਦੇ ਹੋ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੁਹਾਨੂੰ ਆਪਾਂ ਟਰੀਟਮੈਂਟ ਦੱਸਾਂਗੇ। ਇੱਕ ਐਲੋਪੈਥੀ ਹੈ, ਇੰਜੈਕਸ਼ਨ ਲਾਉਣਾ, ਤੇ ਇੱਕ ਨਾਲ ਤੁਸੀਂ ਹੋਮੋਪੈਥੀ ਦੇਣੀ ਹੈ। ਜਿਹੜਾ ਇੰਜੈਕਸ਼ਨ ਪਹਿਲਾਂ ਤੁਸੀਂ ਐਂਟੀਬਾਇਓਟਿਕ ਲਾਉਣਾ, ਉਹ ਐਂਟਾਸੈਫ ਟੈਜੋ ਹੈ, 4.5 ਗ੍ਰਾਮ IM ਲਾਉਣਾ, ਇੰਟਰਾਮਸਕੂਲਰ ਲਾਉਣਾ, ਡੂੰਘਾ ਰੱਖ ਕੇ ਲਾਉਣਾ, 24 ਘੰਟਿਆਂ ਬਾਅਦ ਰਿਪੀਟ ਕਰਨਾ ਤੇ ਲਗਾਤਾਰ ਤਿੰਨ ਇੰਜੈਕਸ਼ਨ ਤੁਸੀਂ ਦੇਣੇ ਆ। ਦੂਸਰਾ ਇੰਜੈਕਸ਼ਨ ਆਪਾਂ ਮੁਗਲੂਡੈਨ 20 ml ਦੇਣਾ, ਇੰਟਰਾਮਸਕੂਲਰ ਦੇਣਾ, ਲਗਾਤਾਰ ਤਿੰਨ ਇੰਜੈਕਸ਼ਨ ਦੇਣੇ ਆ, ਇਹ 24 ਘੰਟਿਆਂ ਬਾਅਦ ਇਹ ਵੀ ਇੰਜੈਕਸ਼ਨ ਰਿਪੀਟ ਕਰਨਾ। ਤੀਸਰਾ ਇੰਜੈਕਸ਼ਨ ਨਾਲ ਆਪਾਂ V5 ਦਾ ਦੇਣਾ, 5 ml ਦੇਣਾ, ਇੰਟਰਾਮਸਕੂਲਰ ਦੇਣਾ ਤੇ ਇੱਕ ਦਿਨ ਛੱਡ ਕੇ ਦੇਣਾ। 10 ਦਿਨਾਂ ਦੇ ਵਿੱਚ ਤਿੰਨ ਇੰਜੈਕਸ਼ਨ ਆਪਾਂ V5 ਦੇ ਲਾਉਣੇ ਆ। ਦੂਸਰੇ ਇੰਜੈਕਸ਼ਨ ਦੋਨੇ ਆਪਾਂ 3 ਦਿਨ ਇਹੀ ਰਿਪੀਟ ਕਰਨੇ ਆ, 24 ਘੰਟਿਆਂ ਬਾਅਦ ਰਿਪੀਟ ਕਰਨੇ ਆ। ਜਿਹੜੀ ਇਹਦੇ ਵਿੱਚ ਆਪਾਂ ਹੋਮੋਪੈਥੀ ਦੀ ਗੱਲ ਕਰਦੇ ਹਾਂ, ਹੋਮੋਪੈਥੀ ਆਪਾਂ ਤੁਹਾਨੂੰ ਤਿੰਨ ਦਵਾਈਆਂ ਦੱਸਾਂਗੇ, ਫਾਈਟੋਲਾਈਕਾ, ਦੂਸਰੀ ਦਵਾਈ ਹੈ ਸਲਾਈਸਾ, ਤੀਸਰੀ ਦਵਾਈ ਹੈ ਕਲਕੇਰੀਆ ਫਲੋਰ। ਤਿੰਨੇ ਦਵਾਈਆਂ ਤੁਸੀਂ 30-30 ml ਲੈਣੀਆਂ, 200 ਪਾਵਰ ਦੀਆਂ ਲੈਣੀਆਂ ਤੇ ਇਹਨਾਂ ਦਵਾਈਆਂ ਦੇ ਵਿੱਚੋਂ ਤੁਸੀਂ ਇੱਕ ਦਵਾਈ ਦੇ ਵਿੱਚੋਂ 2 ml ਭਰਨੀ ਹੈ ਸਿਰੰਜ ਤੇ ਪਸ਼ੂ ਦੇ ਮੂੰਹ ਦੇ ਵਿੱਚ ਸਪਰੇਅ ਕਰ ਦੇਣੀ ਹੈ। ਬੈਸਟ ਰਿਜ਼ਲਟ ਲੈਣਾ ਤਾਂ।
ਤੁਸੀਂ ਸਪਰੇਅ ਕਰਨੀ ਹੈ, ਦਿਨ ਦੇ ਵਿੱਚ 2 ਤੋਂ 3 ਵਾਰ ਕਰਨਾ ਹੈ, ਪੱਠਿਆਂ ਤੋਂ ਖਾਣ ਤੋਂ 2 ਘੰਟੇ ਬਾਅਦ ਤੇ 2 ਘੰਟੇ ਪਹਿਲਾਂ ਤੁਸੀਂ ਇਹ ਟ੍ਰੀਟਮੈਂਟ ਕਰ ਸਕਦੇ ਹੋ। ਦਿਨ ਦੇ ਵਿੱਚ 3 ਵਾਰ ਇਹ ਦਵਾਈ ਦੇਣੀ ਹੈ, ਹੋਮੋਪੈਥੀ ਦੇਣੀ ਹੈ ਤੇ ਨਾਲ ਇੰਜੈਕਸ਼ਨ ਯੂਜ਼ ਕਰਨੇ ਆ। ਕਿਸਾਨ ਵੀਰੋ, ਨਾਲ ਇਹਦੇ ਇਸ ਬਿਮਾਰੀ ਦੇ ਵਿੱਚ ਤੁਹਾਡੇ ਪਸ਼ੂ ਨੂੰ ਨਾਲ ਬੁਖਾਰ ਵੀ ਹੋਊਗਾ। ਬੁਖਾਰ ਤੋੜਨ ਦੇ ਵਿੱਚ ਤੁਸੀਂ ਇੰਜੈਕਸ਼ਨ ਐਂਟੀਪਾਇਰੇਟਿਕ ਕੋਈ ਵੀ ਲਾ ਸਕਦੇ ਹੋ, ਨਿਮੋਸਲਾਈਡ ਦੇ ਸਕਦੇ ਹੋ, ਪੈਰਾਸੀਟਾਮੋਲ ਦੇ ਸਕਦੇ ਹੋ, ਮੈਲੋਨੈਕਸ ਪਲੱਸ ਵਗੈਰਾ ਆਉਂਦਾ, ਉਹ ਤੁਸੀਂ ਦੇ ਸਕਦੇ ਹੋ। ਇਹ ਦੇਣਾ ਕਿੰਨਾ? 20 ml ਦੇਣਾ, ਇੰਟਰਾਮਸਕੂਲਰ ਦੇਣਾ, ਲਗਾਤਾਰ 2 ਦਿਨ ਵੀ ਦੇ ਸਕਦੇ ਹੋ। ਜੇਕਰ ਬੁਖਾਰ ਨਹੀਂ ਟੁੱਟਦਾ ਤਾਂ 2 ਦਿਨ ਦੇ ਸਕਦੇ ਹੋ, ਨਹੀਂ ਇੱਕ ਦਿਨ ਨਾਲ ਵੀ ਸੈੱਟ ਹੋ ਜਾਣਾ। ਕਿਸਾਨ ਵੀਰੋ, ਇਹ ਆਪਾਂ ਤੁਹਾਨੂੰ ਸਾਰਾ ਟ੍ਰੀਟਮੈਂਟ ਦੱਸਤਾ। ਤੁਸੀਂ ਇਹ ਟ੍ਰੀਟਮੈਂਟ ਕਰਕੇ ਆਪਣੇ ਘਰੇ ਵੀ ਕਰਕੇ ਆਪਣੇ ਪਸ਼ੂ ਦਾ ਮਸਟਾਈਟਸ, ਫਾਈਬਰੋਸਿਸ ਮਸਟਾਈਟਸ ਦਾ ਹੱਲ ਕਰ ਸਕਦੇ ਹੋ। ਇਸ ਥਣ ਦੇ ਨਾਲ ਛੇੜਛਾੜ ਬਿਲਕੁਲ ਨਹੀਂ ਕਰਨੀ ਚਾਹੀਦੀ ਇਹਨਾਂ ਕੇਸਾਂ ਦੇ ਵਿੱਚ। ਇੰਜੈਕਸ਼ਨ ਲਾ ਲਓ, ਹੋਮੋਪੈਥੀ ਦੇ ਦਿਓ ਤੇ ਤੁਹਾਡਾ ਮਸਲਾ ਹੱਲ ਹੋ ਜਾਣਾ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।